ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਠੀਕ ਹੋਣਗੇ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel kabaddi culture ਤੇ। ਕਰਦੇ ਹਾਂ ਗੱਲ ਅੱਜ ਹੋਣ ਵਾਲੇ ਕਬੱਡੀ ਦੇ ਤਕੜੇ ਟੂਰਨਾਮੈਂਟਾਂ ਬਾਰੇ। ਮਿੱਤਰੋ, ਅੱਜ ਦਾ ਕਹਿੰਦੇ ਲੰਡੀਆਂ ਜੀਪਾਂ ਰੱਖੀਆਂ ਗਈਆਂ ਨੇ। ਵੀਡੀਓ ਐਂਡ ਤੱਕ ਜਰੂਰ ਦੇਖਿਓ, ਦੱਸਾਂਗੇ ਉੱਥੇ ਕਿਹੜੇ ਕਿਹੜੇ ਖਿਡਾਰੀ ਖੇਡਣਗੇ। ਟੀਮਾਂ ਤਕੜੀਆਂ ਬਣੀਆਂ ਹੋਈਆਂ ਨੇ। ਸੋ ਅੱਜ ਪਹਿਲਾ ਕਬੱਡੀ ਕੱਪ ਆ ਜੋ ਸਿਰੇ ਦਾ ਸ਼ੋਅ ਮੈਚ ਹੋਵੇਗਾ ਮਿੱਤਰੋ, ਖੈਰਾਬਾਦ, ਜ਼ਿਲ੍ਹਾ ਅੰਮ੍ਰਿਤਸਰ, ਜਿੱਥੇ ਕਬੱਡੀ ਦਾ ਤਕੜਾ ਸ਼ੋਅ ਮੈਚ ਹੋਣ ਜਾ ਰਿਹਾ। ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਫਰੰਦੀਪੁਰ ਤੇ ਬਾਬਾ ਦੀਪ ਸਿੰਘ ਜੀ ਸਪੋਰਟਸ ਕਲੱਬ ਅੰਮ੍ਰਿਤਸਰ, ਇਹਨਾਂ ਦੋਨਾਂ ਟੀਮਾਂ ਦੇ ਵਿਚਕਾਰ ਹੋਊਗਾ, ਜਿੱਥੇ ਕਹਿੰਦੇ ਏਕਮ ਪਾਊਗਾ ਧੁੰਮਾਂ ਤੇ ਨਾਲ ਹੀ ਏਕਮ ਦਾ ਉਸਤਾਦ ਗੋਪੀ ਵੀ ਪਹੁੰਚੇਗਾ। ਪੰਮਾ ਜੱਪ ਖਡੂਰ ਸਾਹਿਬ ਵਾਲਾ, ਚੋਟੀ ਚੋਟੀ ਦੇ ਮੱਲ ਪਹੁੰਚਣਗੇ। ਇਸ ਦਾ ਲਾਈਵ ਆਨ ਮਿੱਤਰੋ ਪੰਜਾਬੀ 7 TV ਤੇ ਚੱਲੇਗਾ। ਤੇ ਨਾਲ ਹੀ ਜੋ ਅਗਲਾ ਫੋਰਨ ਦੇ ਵਿੱਚ Centre Valley Sports and Culture Club ਵੱਲੋਂ ਜੋ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਬੇ ਏਰੀਆ ਕੈਲੀਫੋਰਨੀਆ, ਇਹਨਾਂ ਸਾਰੀਆਂ ਟੀਮਾਂ ਜੋ ਤਕੜੀਆਂ ਬਣੀਆਂ ਹੋਈਆਂ ਨੇ, ਜਿੱਥੇ ਮਿੱਤਰੋ ਰਵੀ ਸ਼ਾਹੂ ਕੇਹਰੀ, ਸ਼ੀਲੂ ਦੁੱਲਾ ਬੱਗਿਆਂ ਵਾਲਾ, ਪਾਲਾ ਜਲਾਲਪੁਰੀਆ, ਇੰਦਰਜੀਤ ਕਲਸੀਆਂ ਵਾਲਾ, ਯੈਰੋ ਜਵੇਜ, ਗੋਪੀ ਮਾਨਕੀ ਵਾਲਾ, ਜੀਵਨ ਮਾਣੂਕੇ ਵਾਲਾ, ਰਾਜੂ ਕੋਟਲਾ ਭੜੀ ਵਾਲਾ, ਦੀਪਕ ਕਾਸ਼ੀਪੁਰੀਆ, ਯੋਧਾ ਸੁਰਖਪੁਰੀਆ, ਸਾਰੇ ਚੋਟੀ ਚੋਟੀ ਦੇ ਮੱਲ ਭਿੜਨਗੇ। ਟੀਮਾਂ ਵੀ ਵਧੀਆ ਬਣੀਆਂ ਹੋਈਆਂ ਨੇ। ਸੋ ਅਗਲਾ ਕਬੱਡੀ ਕੱਪ ਆ ਜੋ ਵਜਨੀ ਕਬੱਡੀ ਖਿਡਾਰੀਆਂ ਲਈ ਵਧੀਆ ਪ੍ਰਾਈਜ਼ ਰੱਖੇ ਗਏ ਨੇ, ਪਿੰਡ ਰਣੀਆਂ, ਜ਼ਿਲ੍ਹਾ ਲੁਧਿਆਣਾ, ਜਿੱਥੇ ਕਬੱਡੀ 32 ਕਿਲੋ ਦਾ ਪਹਿਲਾ ਇਨਾਮ ਮਿੱਤਰੋ 4100 ਤੇ ਦੂਜਾ ਇਨਾਮ 3100 ਰੱਖਿਆ ਗਿਆ। ਬੈਸਟਾਂ ਲਈ 3 ਫੁੱਟੇ ਕੱਪ ਨਾਲ ਮਾਨ ਸਨਮਾਨ ਹੋਵੇਗਾ। ਕਬੱਡੀ 65 ਕਿਲੋ ਦੇ ਨਾਲ ਹੀ ਪਹਿਲਾ ਇਨਾਮ 15,000 ਹੈ, ਨਾਲ ਕੱਪ ਆ ਤੇ ਦੂਸਰਾ ਇਨਾਮ 11,000 ਹੈ। ਪਹਿਲੇ ਬੈਸਟਾਂ ਨੂੰ ਉੱਥੇ ਸਾਈਕਲ ਤੇ ਦੂਜੇ ਬੈਸਟਾਂ ਨੂੰ 5 ਫੁੱਟੇ ਕੱਪ ਦਿੱਤੇ ਜਾਣਗੇ। ਇੱਕ ਸਾਰਿਆਂ ਨਾਲੋਂ ਖਾਸ ਗੱਲ, ਵਧੀਆ ਗੱਲ ਇਹ ਰੱਖੀ ਗਈ ਕਮੇਟੀਆਂ ਵੱਲੋਂ ਕਿ 65 ਕਿਲੋ ਦੇ ਵਿੱਚ ਦੋ ਬੈਸਟ ਦੇ ਰੇਡਰ ਤੇ ਦੋ ਬੈਸਟ ਜਾਫੀ ਕੱਢੇ ਜਾਣਗੇ। ਜੋ ਪਹਿਲੇ ਬੈਸਟ ਹੋਣਗੇ ਉਹਨਾਂ ਨੂੰ ਰੇਂਜਰ ਸਾਈਕਲ ਦਿੱਤੇ ਜਾਣਗੇ ਤੇ ਦੂਜੇ ਬੈਸਟ ਹੋਣਗੇ ਉਹਨਾਂ ਨੂੰ 5 ਫੁੱਟੇ ਕੱਪ ਨਾਲ ਮਾਨ ਸਨਮਾਨ ਹੋਵੇਗਾ। ਤੇ ਅਗਲਾ ਜੋ ਖੈੜੀ ਵਰਨਾ ਦੇ ਵਿੱਚ ਅੱਜ ਮਿੱਤਰੋ ਲਾਸਟ ਦਿਨ ਹੈ, ਜਿੱਥੇ ਇੱਕ ਪਿੰਡ ਓਪਨ ਤੇ ਕਲੱਬਾਂ ਦੇ ਮੈਚ ਹੋਣਗੇ, ਜਿੱਥੇ ਇੱਕ ਪਿੰਡ ਓਪਨ ਦਾ ਪਹਿਲਾ ਇਨਾਮ 21,000 ਤੇ ਦੂਸਰਾ ਇਨਾਮ 15,000 ਆ। ਨਾਲ ਹੀ ਕਲੱਬਾਂ ਦੇ ਮੈਚ ਹੋਣਗੇ, ਉੱਥੇ ਪਹਿਲਾ ਇਨਾਮ 71,000 ਅਤੇ ਦੂਜਾ ਇਨਾਮ 51,000 ਆ। ਉੱਥੇ ਨਾਲ ਹੀ ਬੈਸਟਾਂ ਨੂੰ 11-11,000 ਨਾਲ ਮਾਨ ਸਨਮਾਨ ਹੋਵੇਗਾ। ਸੋ ਇਸ ਦਾ ਲਾਈਵ ਮਿੱਤਰੋ www.123live.com ਤੇ ਚੱਲੇਗਾ। ਵਧੀਆ ਟੀਮਾਂ ਬਣੀਆਂ ਹੋਈਆਂ ਨੇ, ਚੋਟੀ ਚੋਟੀ ਦੇ ਮੱਲ ਪਹੁੰਚਣਗੇ। ਤੇ ਨਾਲ ਹੀ ਮਿੱਤਰੋ ਜੋ ਕਿਸ਼ਨਪੁਰੇ ਦਾ ਅੱਜ ਲਾਸਟ ਦਿਨ ਆ, ਜਿੱਥੇ ਲੱਗਣਗੀਆਂ ਰੌਣਕਾਂ। ਕਹਿੰਦੇ ਪਹਿਲਾ ਇਨਾਮ ਲੱਖ ਤੇ ਦੂਜਾ 75,000 ਹੈ। ਨਾਲ ਹੀ ਜੋ ਬੈਸਟਾਂ ਨੂੰ ਕਹਿੰਦੇ ਲੰਡੀਆਂ ਜੀਪਾਂ ਮੋਡੀਫਾਈ ਦਿੱਤੀਆਂ ਜਾਣਗੀਆਂ, ਜਿੱਥੇ ਮਿੱਤਰੋ ਨਾਥ ਹੋਰੀ, ਰੁਪਿੰਦਰ ਦੋਦੇ ਵਾਲਾ, ਦੀਪ ਦਬੁਰਜੀ ਵਾਲਾ, ਧਾਕੜ ਗੋਗਣੀ ਵਾਲਾ, ਗੁਰਵਿੰਦਰ ਘਾਂਗਾ ਤੇ ਨਾਲ ਹੀ ਜੱਪ ਖਡੂਰ ਸਾਹਿਬ ਵਾਲਾ, ਨਾਲ ਹੀ ਸੋਨੀ ਫੱਕਰ ਝੰਡੇ ਵਾਲਾ, ਗੱਗੀ ਚੱਕ ਦੇਸ ਰਾਜ ਵਾਲਾ ਤੇ ਅਰਸ਼ ਬਰਨਾਲਾ। ਟੀਮਾਂ ਬਹੁਤ ਤਕੜੀਆਂ ਬਣੀਆਂ ਨੇਗੀਆਂ। ਬਲਕਰਨ ਕਲਿਆਣ ਵਾਲਾ ਵੀ ਆਪਣੀ ਟੀਮ ਲੈ ਕੇ ਪਹੁੰਚੇਗਾ। ਹੋਰ ਵੀ ਸਿਰੇ ਸਿਰੇ ਦੀਆਂ ਟੀਮਾਂ ਬਣੀਆਂ ਹੋਈਆਂ ਨੇ।
ਤੇ ਅਗਲਾ ਇਸ ਦਾ ਲਾਈਵ ਮਿੱਤਰੋ, ਜੋ YouTube ਦਾ ਚੈਨਲ ਹੈ ਲਾਈਵ ਸਪੋਰਟਸ ਟੀਵੀ ਤੇ ਚੱਲੇਗਾ। ਤੇ ਨਾਲ ਹੀ ਪਿੰਡ ਅਲਕੜਾ ਦੇ ਵਿੱਚ ਅੱਜ ਮੈਚ ਸ਼ੁਰੂ ਹੋਣਗੇ, ਜਿੱਥੇ ਅੱਜ ਕਬੱਡੀ 40 ਕਿਲੋ ਦਾ ਪਹਿਲਾ ਇਨਾਮ ਹੈ 5100, ਦੂਜਾ ਇਨਾਮ 4100 ਅਤੇ ਬੈਸਟਾਂ ਨੂੰ ਕੱਪ। ਤੇ ਨਾਲ ਹੀ ਕਬੱਡੀ 52 ਕਿਲੋ ਦਾ ਪਹਿਲਾ ਇਨਾਮ 7100 ਤੇ ਦੂਜਾ ਇਨਾਮ 5100 ਹੈ। ਇਹ 20 ਸਤੰਬਰ ਨੂੰ ਅੱਜ ਦੋਨੇ ਵਜਨੀ ਕਬੱਡੀ ਖਿਡਾਰੀਆਂ ਦੇ ਮੈਚ ਹੋਣਗੇ। ਸੋ ਬਹੁਤ ਹੀ ਟੌਪ ਦੇ ਇਨਾਮ ਰੱਖੇ ਗਏ ਨੇ। ਬਾਕੀ ਤੁਹਾਨੂੰ ਕਬੱਡੀ ਦੀ ਉਹੋ ਜਿਹੀ ਅਪਡੇਟ ਆਪਾਂ ਟਾਈਮ ਸਿਰ ਦਿੰਦੇ ਰਹਾਂਗੇ। ਨਾਲ ਹੀ ਤੁਸੀਂ ਕਬੱਡੀ ਦੀ ਵਧੀਆ ਜਾਣਕਾਰੀ ਲਈ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਜੀ। ਨਾਲ ਹੀ ਵੀਡੀਓ ਨੂੰ ਲਾਈਕ ਕਰੋ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ, ਤਾਂ ਜੋ ਅੱਗੇ ਆਉਣ ਵਾਲੀ ਕਬੱਡੀ ਦੀ ਅਪਡੇਟ ਤੁਹਾਡੇ ਤੱਕ ਟਾਈਮ ਸਿਰ ਪਹੁੰਚ ਸਕੇ। ਸਾਰੇ ਮੇਰੇ ਵੀਰ ਕਬੱਡੀ ਖਿਡਾਰੀ, ਖੇਡ ਪ੍ਰਮੋਟਰ ਸਾਰੇ ਜਿਉਂਦੇ ਵਸਦੇ ਰਹਿਣ। ਧੰਨਵਾਦ।